ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਖੜੇ ਸੀ ਜੀ ਕਰਮਯੋਗੀ ਬਾਜਵਾ ਕਲੀਨਿਕ। ਹਾਂਜੀ, ਲਹਿਰਾਗਾਗਾ ਖੜੇ ਸੀ ਆਪਾਂ, ਕਿਉਂਕਿ ਆਪਾਂ ਇਹਨਾਂ ਨਾਲ ਇੱਕ ਪਰਿਵਾਰ ਵਾਂਗੂ ਜੁੜੇ ਹੋਏ ਆ। ਵੀਡੀਓ ਆਪਾਂ ਅਪਡੇਟ ਕਰਦੇ ਰਹਿੰਦੇ ਆ ਤੇ ਇਹਨਾਂ ਦਾ ਰਿਜ਼ਲਟ ਵਧੀਆ, ਉਹ ਤਾਂ ਅਪਡੇਟ ਕਰਦੇ ਰਹਿੰਦੇ ਆ। ਤਾਂ ਬਾਕੀ ਹਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਹਨਾ, ਬਹੁਤ ਦੂਰੋਂ ਦੂਰੋਂ ਲੋਕ ਉਰੇ ਆਉਂਦੇ ਨੇ। ਤਾਂ ਫਿਰ ਤੋਂ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਵੀ ਜਦੋਂ ਵੀਡੀਓ ਅਪਡੇਟ ਕਰਦੇ ਆ ਤਾਂ ਹੁਣ ਕਿੱਥੋਂ ਕਿੱਥੋਂ ਲੋਕ ਆਏ। ਜਿਹੜੀ ਇਹਨਾਂ ਦੀ ਲੋਕੇਸ਼ਨ ਹੈ, ਮੰਡੀ ਵਾਲਾ ਮੰਦਿਰ ਹੈ ਜੀ, ਅਗਰਸੈਨ ਮੰਦਿਰ ਹੈ ਨਾ। ਤਾਂ ਤੁਸੀਂ ਲਹਿਰਾਗਾਗਾ ਪਹੁੰਚੋ ਜ਼ਰੂਰ ਤੇ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਆ, ਕਿਉਂਕਿ ਬੰਦਾ ਅੱਕਿਆ ਪਿਆ ਹੁੰਦਾ ਦਵਾਈਆਂ ਲੈ ਲੈ ਕੇ ਹਨਾ। ਇਹ ਪੱਕਾ ਇਲਾਜ ਕਰਦੇ ਨੇ ਖੁਰਕ ਦਾ, ਮੈਂ ਆਪ ਦੇਖੇ ਹੋਏ ਨੇ, ਮੈਂ ਆਪ ਇਸ ਚੀਜ਼ ਦਾ ਗਵਾਹ ਹੈਗਾ। ਤੇ ਤੁਹਾਨੂੰ ਅੱਗੇ ਤੋਂ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਵੀਡੀਓ ਵੀ ਅਪਡੇਟ ਕਰਾਂਗੇ ਕਿਹਦੀ ਕਿਹਦੀ ਹਨਾ ਬਿਮਾਰੀ ਹੈ, ਕਿਵੇਂ ਠੀਕ ਹੋਈ ਹੈ। ਤੇ ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਆ, ਆ ਜਾਓ ਫਿਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਹੋ ਜੀ? ਤੇ ਦੁਬਾਰਾ ਤੋਂ ਫਿਰ ਤੁਹਾਡੇ ਦਰਸ਼ਨ ਹੋਏ, ਚੰਗਾ ਲੱਗਿਆ। ਤੇ ਹੋਰ ਦੱਸੋ ਜੀ ਫਿਰ ਕਿਵੇਂ ਚੱਲ ਰਿਹਾ ਆਪਣਾ?
ਬਹੁਤ ਵਧੀਆ ਚੱਲ ਰਿਹਾ ਜੀ। ਤੇ ਜੀ ਰਿਸਪੌਂਸ ਜੀ, ਮੈਂ ਜਿਨ੍ਹਾਂ ਨੂੰ ਦਵਾਈ ਦਿੱਤੀ ਹੈ, ਉਹ ਜੀ ਬਹੁਤ ਸ਼ਾਨਦਾਰ ਦਵਾਈ ਨਾਲ ਰਾਜੀ ਹੋ ਗਏ।
ਰਿਸਪੌਂਸ? ਅੱਛਾ ਜੀ, ਠੀਕ ਹੈ ਜੀ,
ਤੇ ਕਿਸੇ ਬੰਦੇ ਦਾ ਉਲਾਂਭਾ ਨਹੀਂ ਆਇਆ ਜੀ ਮੇਰੇ ਕੋਲ ਕਿ ਮੈਂ ਰਾਜੀ ਨਹੀਂ ਹੋਇਆ।
ਠੀਕ ਹੈ, ਠੀਕ ਹੈ ਜੀ।
ਜਿਹਨੇ ਕੋਰਸ ਕੀਤਾ ਜੀ 8 ਹਫ਼ਤਿਆਂ ਦਾ, ਸਹੀ ਦਵਾਈ ਲਿੱਤੀ ਹੈ, ਖਾਧੀ ਹੈ ਟਾਈਮ ਸਿਰ, ਉਹ ਬਿਲਕੁਲ 9 ਪਰ 9 ਹੋ ਗਈ।
ਜਿਹੜਾ ਇਹ ਕੋਰਸ ਹੈ 8 ਹਫ਼ਤਿਆਂ ਦਾ ਹੈ?
8 ਹਫ਼ਤਿਆਂ ਦਾ ਦੋ।
ਦੋਸਤੋ, ਜਿਹੜੇ ਡਾਕਟਰ ਸਾਹਿਬ ਹਨ, ਕੋਰਸ ਇਹ ਕੋਰਸ ਹੀ ਹੈ ਇੱਕ ਤਰ੍ਹਾਂ ਦਾ, ਤੇ 8 ਹਫ਼ਤਿਆਂ ਦਾ ਕੋਰਸ ਹੈ, ਰੈਗੂਲਰ ਲੈਣੀ ਪੈਂਦੀ ਹੈ ਤੇ ਸ਼ਰਤੀਆ ਇਲਾਜ ਹੈ ਬਹੁਤ। ਬਸ ਇਹਨਾਂ ਦੀ ਇੱਕ ਝਿਜਕ ਮਾਰ ਜਾਂਦੀ ਹੈ ਕਿ ਇਹ ਜਿਵੇਂ ਕੋਈ ਕਲਾਇੰਟ ਠੀਕ ਹੁੰਦਾ ਹੈ ਨਾ, ਵੀਡੀਓ ਨਹੀਂ ਬਣਾਉਂਦੇ ਹੈਗੇ ਹਨਾ, ਉਹ ਕਈ ਵਾਰ ਇਹ ਕਹਿੰਦੇ ਨੇ ਵੀ ਇਤਰਾਜ਼ ਕਰ ਜਾਂਦੇ ਨੇ, ਪਰ 100% ਇਲਾਜ ਹੈਗਾ ਗਾ ਖੁਰਕ ਦਾ ਜਿੰਨੀ ਵੀ ਹੈ। ਤੇ ਹੋਰ ਕਿੱਥੋਂ ਕਿੱਥੋਂ ਆਏ ਜੀ ਦੁਬਾਰਾ ਤੋਂ ਫਿਰ?
ਕਿਉਂਕਿ ਪੁਰਾਣੇ ਖਾਨਦਾਨੀ ਵੈਦ ਹਾਂ ਜੀ, ਮੇਰੇ ਦਾਦਾ ਜੀ, ਮੇਰੇ ਪਿਤਾ ਜੀ ਵੀ ਕੰਮ ਕਰਦੇ ਸੀ, ਮੈਂ ਵੀ ਕਰਦਾ, ਮੇਰਾ ਪੁੱਤਰ ਵੀ ਕੰਮ ਕਰਦਾ।
ਅੱਛਾ ਜੀ,
ਖਾਨਦਾਨੀ ਵੈਦ ਕਰਕੇ ਜੀ ਬਹੁਤ ਦੂਰੋਂ ਦੂਰੋਂ ਪਹਿਲਾਂ ਜਾਣ ਪਛਾਣ ਵੀ ਹੈ। ਕੋਈ ਜੀ ਹਰਿਆਣੇ ਤੋਂ ਆਏ, ਚੰਡੀਗੜ੍ਹ ਸਾਈਡ ਤੋਂ ਆਏ, ਹੁਣ ਦੋ ਬੀਬੀਆਂ ਆਈਆਂ ਤੀ ਮੋਹਾਲੀ ਦੀ ਸੀਗੀਆਂ।
ਠੀਕ ਹੈ ਜੀ। ਅੱਛਾ, ਹੁਣ ਮੋਹਾਲੀ ਤੋਂ ਜਿਹੜੀਆਂ ਬੈਠੀਆਂ ਸੀ, ਆਹੀ ਦੋਸਤੋ, ਜਿਵੇਂ ਹੁਣ ਬੈਠਾ ਸੀਗਾ ਮੈਂ, ਮੇਰੇ ਸਾਹਮਣੇ ਦੀ ਗੱਲ ਹੈ, ਮੋਹਾਲੀ ਤੋਂ ਆਏ ਹੋਏ ਸੀ ਦੋ ਲੇਡੀਜ਼।
ਹਾਂ, ਜਿਹੜੀ ਬੈਠੀ ਦੋ ਮੋਹਾਲੀ ਤੋਂ ਜੀ।
ਉਹ ਤਾਂ ਹੀ ਫਿਰ ਵੀਡੀਓ ਦਾ ਚੱਕਰ ਵੀ ਆਪਾਂ ਕਿਉਂ ਹਨਾ ਕਿਸੇ ਦੀ ਪ੍ਰਾਈਵੇਸੀ ਦਿਖਾਉਣੀ ਹੈ। ਤੇ ਮੋਹਾਲੀ ਤੋਂ ਆਏ ਹੋਏ ਸੀ ਤੇ ਉਹਨਾਂ ਦੀ ਫਿਰ ਪ੍ਰੋਬਲਮ ਪਿਆ ਫਰਕ ਹਨਾ ਵੈਸੇ ਤਾਂ ਕਹਿ।
ਬੜਾ ਜੀ ਉਹਨਾਂ ਦਾ ਬਹੁਤ ਫਰਕ ਪੈ ਗਿਆ ਜੀ। ਉਹਨਾਂ ਦੇ ਫਰਕ ਦੇ ਨਾਲ ਜਿਹੜੀ ਉਹਦੀ ਚਮੜੀ ਸੀ ਬਿਲਕੁਲ ਸਾਫ਼ ਹੋ ਗਈ ਹੈ, ਜਿਹੜੇ ਖਰਿੰਡ ਜਿਹੇ ਸੀ ਉਹ ਬਿਲਕੁਲ ਖਤਮ ਹੋ ਗਿਆ ਜੀ।
ਠੀਕ ਹੈ ਜੀ,
ਥੋੜ੍ਹੀ ਮੋਟੀ ਦਾ ਕੋਰਸ ਰਹਿ ਗਿਆ ਜੀ।
ਠੀਕ ਹੈ ਜੀ।
ਹਾਂਜੀ, ਹੁਣ ਬਿਲਕੁਲ ਸਾਫ਼ ਹੋ ਗਿਆ।
ਤੇ ਦੋਸਤੋ ਹਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਯਾਰ ਵਾਰ-ਵਾਰ ਇਹੀ ਕਹਿੰਦੇ ਆ ਵੀ ਕੋਈ ਵਾਰ ਕੋਈ ਅੱਕ ਹੀ ਜਾਂਦਾ ਬੰਦਾ ਯਾਰ ਵੀ ਮੈਂ ਠੀਕ ਨਹੀਂ ਹੋ ਰਿਹਾ। ਤੁਸੀਂ ਇੱਕ ਵਾਰ ਉਰੇ ਪਹੁੰਚੋ ਜ਼ਰੂਰ ਹਨਾ, ਲਹਿਰਾਗਾਗਾ ਦੀ ਇਹ ਲੋਕੇਸ਼ਨ ਹੈਗੀ। ਆਹ ਦੇਖੋ ਦੋਸਤੋ, ਇਹ ਪਟਿਆਲੇ ਦੇ ਕਿਸੇ ਵਧੀਆ ਜਾਣਕਾਰ ਬਹੁਤ ਫੇਮਸ ਹਸਪੀਟਲ 'ਚ ਇਹ ਲੱਗਿਆ ਹੋਇਆ ਬਾਈ। ਤੇ ਇਹਦੇ ਹਾਲਤ ਦੇਖੋ ਕੀ ਹੈ, ਦੇਖੋ ਕਿੰਨੀ ਭੈੜੀ ਹਾਲਤ ਹੈ।
ਉੱਥੇ ਇਲਾਜ ਨਹੀਂ ਹੋਇਆ ਇਹਦਾ।
ਦੇਖੋ ਕਿੰਨਾ ਬੁਰਾ ਹਾਲ ਹੋਇਆ ਹੋਇਆ ਇਹ ਬੰਦੇ ਦਾ। ਇਹ ਕਹਿੰਦਾ ਵੀ ਐਡੇ ਵੱਡੇ ਹਸਪੀਟਲ ਪੂਰਾ ਘੈਂਟ ਹੈ ਹਨਾ, ਉੱਥੇ ਵੀ ਇਲਾਜ ਨਹੀਂ ਹੋਇਆ। ਤੇ ਤੁਹਾਨੂੰ ਇੱਕ ਜਦੋਂ ਇਹ ਠੀਕ ਹੋ ਗਿਆ ਬੰਦਾ ਹਨਾ, ਤੁਹਾਨੂੰ ਵੀਡੀਓ ਵੀ ਅਪਡੇਟ ਕਰਾਂਗੇ ਬਿਠਾ ਕੇ ਵੀ ਬੰਦਾ ਹਨਾ ਕਿੰਨੇ ਟਾਈਮ 'ਚ ਠੀਕ ਹੋਇਆ, ਸਾਰੇ ਹੀ ਤੁਹਾਨੂੰ ਦਿਖਾਵਾਂਗੇ ਹਨਾ ਵੀ ਕਿੰਨਾ ਕੀ ਸੀਗਾ ਤੇ ਕਿੰਨਾ ਫਰਕ ਪੈ ਗਿਆ ਹਨਾ। ਤਾਂ ਇਸ ਲਈ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਲੋਕ ਇੱਧਰ ਉੱਧਰ ਜਾ ਕੇ ਅੱਕੇ ਪਏ ਹੁੰਦੇ ਨੇ। ਤਾਂ ਲਹਿਰਾਗਾਗਾ ਪਹੁੰਚੋ। ਲੋਕੇਸ਼ਨ ਦੱਸੋ ਜੀ ਆਪਣੀ ਕਿੱਥੇ ਹੈ?
ਇਹ ਜੀ ਲੋਹਾ ਮਾਰਕੀਟ ਹੈ, ਲੋਹਾ ਬਾਜ਼ਾਰ ਜੀ।
ਲੋਹਾ ਬਾਜ਼ਾਰ, ਠੀਕ ਹੈ ਜੀ।
ਇਹ ਲੋਹਾ ਬਾਜ਼ਾਰ ਹੈ ਜੀ, ਇੱਧਰਲੇ ਪਾਸੇ ਮੰਦਰ ਹੈ ਜੀ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਸਾਹਮਣੇ ਦੇ ਲੋਹੇ ਬਾਜ਼ਾਰ ਦੇ ਦਿਓ।
ਇਹ ਲੋਹਾ ਬਾਜ਼ਾਰ ਹੈ ਜੋ ਤੁਸੀਂ ਦੇਖ ਰਹੇ ਹੋ ਹਨਾ।
ਉਹਦੇ ਸਾਹਮਣੇ ਮੇਰੀ ਦੁਕਾਨ ਹੈ ਜੀ।
ਇੱਧਰ ਜਿਵੇਂ ਆਪਣਾ ਅਗਰਸੈਨ ਇੱਕ ਮੰਦਰ ਆ ਜਾਂਦਾ ਹੈਗਾ।
ਹਾਂਜੀ ਹਾਂਜੀ
ਤੇ ਤੁਸੀਂ ਦੇਖ ਰਹੇ ਹੋ ਇੱਧਰ ਆ ਕੇ ਜਿਵੇਂ ਆਹ ਸਾਰੀ ਜਿਹੜੀ ਫਰੰਟ ਹੈ ਹਨਾ, ਤੁਹਾਨੂੰ ਦਿਖਾਇਆ, ਤਾਂ ਇੱਥੇ ਤੁਸੀਂ ਪਹੁੰਚ ਸਕਦੇ ਹੋ।
ਹਾਂਜੀ। ਕਲੀਨਿਕ,
ਡਾਕਟਰ ਕਰਮਯੋਗੀ ਬਾਜਵਾ ਕਲੀਨਿਕ ਹੈ, ਤਾਂ ਤੁਸੀਂ ਉਰੇ ਇੱਕ ਵਾਰ ਪਹੁੰਚੋ ਜ਼ਰੂਰ, ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਇੱਕ ਵਾਰ ਨੰਬਰ ਤੇ ਇੱਕ ਹੋਰ ਦੱਸਦਾ ਦੋਸਤੋ, ਪਿੱਛੇ ਜੇ ਹਨਾ ਵਿੱਚ ਫੁਲਵੈਰੀ ਵੀ ਅਸੀਂ ਇਨਕਲੂਡ ਕੀਤੀ ਸੀ ਵੀ ਫੁਲਵੈਰੀ ਦਾ ਵੀ ਇਲਾਜ ਹੈ, ਪਰ ਉਹ ਵੀ ਰਿਜ਼ਲਟ ਮਿਲ ਗਿਆ ਜੀ, ਉਹ ਵੀ ਬੱਚੇ ਦਾ ਹਨਾ, ਜਿਹੜਾ ਬੱਚਾ ਲੈ ਕੇ ਗਿਆ ਉਹਦੀ ਠੀਕ ਹੋ ਗਈ ਬਿਲਕੁਲ ਫੁਲਵੈਰੀ।
ਹਾਂ, ਰਿਜ਼ਲਟ ਮਿਲ ਗਿਆ ਜੀ। ਹਾਂ, ਨੀਲੋ ਖੇੜੀ ਦਾ ਬੱਚਾ ਜੀ।
ਅੱਛਾ, ਨੀਲੂ ਖੜੀ ਦਾ,
ਹਾਂ, ਹਰਿਆਣੇ 'ਚ ਜੀ ਨੀਲੋ ਖੇੜੀ, ਉਹਦਾ ਨਾ ਕੀ ਹੈ, ਬਿਲਕੁਲ ਠੀਕ ਹੈ।
ਠੀਕ ਹੈ ਜੀ, ਬਿਲਕੁਲ ਠੀਕ ਹੋ ਗਈ ਜੀ ਫੁਲਵੈਰੀ।
ਇੱਕ ਸੁਨਾਮ ਦਾ ਜੀ, ਉਹ ਵੀ ਠੀਕ ਹੈ ਬੱਚਾ, ਉਹਦੇ ਮੱਥੇ ਤੇ ਸੀਗੀ, ਉਹ ਬਿਲਕੁਲ ਠੀਕ ਹੈ।
ਅੱਛਾ ਜੀ, ਉਹ ਵੀ ਠੀਕ ਹੈ ਜੀ।
ਹਾਂਜੀ, 20 ਦਿਨਾਂ 'ਚ ਠੀਕ ਹੋ ਗਿਆ।
ਤੇ ਦੋਸਤੋ ਹਨਾ ਫੁਲਵੈਰੀ ਦਾ ਵੀ ਵਧੀਆ ਇਹਨਾਂ ਕੋਲੇ ਇਲਾਜ ਹੈ, ਚੱਕਰਾਂ 'ਚ ਨਹੀਂ ਪਾਉਂਦੇ, ਵੀ ਦੱਸ ਦੇਣਗੇ ਵੀ ਇਹ ਠੀਕ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਹੈ ਨਾ। ਇਹ ਇਹਨਾਂ ਦੀ ਡਾਕਟਰ ਸਾਹਿਬ ਦੀ ਖਾਸੀਅਤ ਹੈ। ਤੇ ਵੀਡੀਓ ਕਰ ਦਿਓ ਸ਼ੇਅਰ, ਹਰ ਇੱਕ ਬੰਦੇ ਦੇ ਕੰਮ ਆਉਣ ਵਾਲੀ ਵੀਡੀਓ ਹੈ। Thank you, ਧੰਨਵਾਦ। ਤੁਹਾਡਾ ਆਪਣਾ mika sunam aala।